ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੇਜਰੀਵਾਲ ਦਾ ਚੰਡੀਗੜ੍ਹ 'ਚ ਵੀ ਇੱਕ ਸ਼ੀਸ਼ ਮਹਿਲ ਹੈ। ਇਹ ਗੱਲ ਦਿੱਲੀ ਬੀਜੇਪੀ ਦੇ ਐਕਸ ਹੈਂਡਲ ਤੋਂ ਪਤਾ ਲੱਗੀ ਹੈ ਸਾਨੂੰ। ਤਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ, ਲਿਖਿਆ ਹੈ, "आम आदमी का ढोंग करने वाले केजरीवाल ने एक और भव्य शीश महल तैयार करवाया है।" ਨਾਲ ਉਹਨਾਂ ਨੇ ਇੱਕ ਸੈਟੇਲਾਈਟ ਇਮੇਜ ਵੀ ਸ਼ੇਅਰ ਕੀਤਾ ਹੈ ਆਪਣੀ ਜਿਹੜੀ ਪੋਸਟ ਤੇ। ਇਹ ਲਿਖਿਆ ਇਹ ਵੀ ਹੈ ਕਿ "दिल्ली का शीश महल खाली होने के बाद", ਮੈਂ ਤੁਹਾਨੂੰ ਪੰਜਾਬੀ 'ਚ ਹੀ ਦੱਸ ਦਿੰਦਾ, ਦਿੱਲੀ ਦਾ ਕਹਿੰਦੇ ਸ਼ੀਸ਼ ਮਹਿਲ ਖਾਲੀ ਹੋਣ ਤੋਂ ਬਾਅਦ ਸੁਪਰ ਸੀਐਮ ਅਰਵਿੰਦ ਕੇਜਰੀਵਾਲ ਨੇ ਪੰਜਾਬ 'ਚ ਦਿੱਲੀ ਤੋਂ ਵੀ ਸ਼ਾਨਦਾਰ ਆਲੀਸ਼ਾਨ ਸ਼ੀਸ਼ ਮਹਿਲ ਤਿਆਰ ਕਰਵਾਇਆ। ਕਿੱਥੇ? ਚੰਡੀਗੜ੍ਹ ਦੇ ਸੈਕਟਰ 2, ਸੀਐਮ ਕੋਟੇ ਦੀ ਕੋਠੀ, 2 ਏਕੜ ਦੀ 7 ਸਟਾਰ ਕੋਠੀ ਕੇਜਰੀਵਾਲ ਨੂੰ ਮਿਲ ਗਈ ਹੈ। ਮਤਲਬ ਗਿਫਟ ਕੀਤੀ ਹੈ, ਕਹਿੰਦੇ ਜੀ ਸੀਐਮ ਭਗਵੰਤ ਮਾਨ ਨੇ ਸੁਪਰ ਸੀਐਮ ਨੂੰ ਇਹ ਕਿਹਾ। ਇਹ ਜਿਹੜੀ ਪੋਸਟ ਸ਼ੇਅਰ ਕੀਤੀ ਹੈ ਦਿੱਲੀ ਬੀਜੇਪੀ ਨੇ, ਅਸਲ ਦੇ ਵਿੱਚ ਸਵਾਤੀ ਮਾਲੀਵਾਲ ਰਾਜ ਸਭਾ ਸਾਂਸਦ ਨੇ, ਕੋਟੇ ਚੋਂ ਨੇ ਆਮ ਆਦਮੀ ਪਾਰਟੀ ਤੋਂ, ਤੇ ਉਹਨਾਂ ਨੇ ਪਾਈ ਹੈ, ਉਦੋਂ ਬਾਅਦ ਬੀਜੇਪੀ ਨੇ ਸ਼ੇਅਰ ਕੀਤੀ ਹੈ। ਸਵਾਤੀ ਤਾਂ ਫਿਰ ਬਹੁਤ ਕੁਝ ਲਿਖਦੀ ਹੈ। ਸਵਾਤੀ ਤਾਂ ਜ਼ਖਮੀ ਹੋਈ ਹੈ ਨਾ, ਜਦੋਂ ਇਹ ਮਿਲਣ ਗਈ ਸੀ, ਜਦੋਂ ਜੇਲ੍ਹ ਤੋਂ ਬਾਹਰ ਆਏ ਸੀ ਕੇਜਰੀਵਾਲ, ਤਾਂ ਇਹਦੇ ਪੀਏ ਭੱਬਿਆ ਕੁਮਾਰ ਨੇ, ਜਿਹੜਾ ਅੱਜ ਕੱਲ੍ਹ ਤਾਂ ਬੜਾ ਪਾਵਰਫੁੱਲ ਹੈ, ਉਸਨੇ ਮੈਨ ਹੈਂਡਲਿੰਗ ਕੀਤੀ ਸੀ, ਕੁੱਟਿਆ ਸੀ। ਇਸ ਕੰਮ 'ਚੋਂ ਜੇਲ੍ਹ 'ਚ ਵੀ ਗਿਆ ਸੀ, ਜ਼ਮਾਨਤ ਤੇ ਬਾਹਰ ਹੈ। ਸਵਾਤੀ ਨੇ ਲਿਖਿਆ ਕਿ ਪੰਜਾਬ ਸਰਕਾਰ, ਉਹਨੇ ਕਈ ਗੱਲਾਂ ਲਿਖੀਆਂ ਨੇ, ਇਕੱਲਾ ਇਹੀ ਨਹੀਂ ਹੈ। ਆਹ ਜਿਹੜੀ ਗੱਲ ਮੈਂ ਸੁਣਾਤੀ, ਇੱਕ ਹੋਰ ਅੱਗੇ ਵੀ ਲਿਖੀ ਦੀ ਹੈ। ਉਹ ਕਹਿੰਦੀ ਪੰਜਾਬ ਸਰਕਾਰ ਦਾ ਹੈਲੀਕਾਪਟਰ ਹੈ ਜਿਹੜਾ, ਉਹ ਤੇ ਕੱਲ੍ਹ ਜਿਹੜੇ ਸੁਪਰ ਸੀਐਮ ਮਤਲਬ ਕੇਜਰੀਵਾਲ ਅੰਬਾਲੇ ਗਏ। ਇਸ ਹਵੇਲੀ ਤੋਂ, ਇਸ ਸ਼ੀਸ਼ ਮਹਿਲ ਤੋਂ ਕੇਜਰੀਵਾਲ ਅੰਬਾਲਾ ਗਏ ਪੰਜਾਬ ਸਰਕਾਰ ਦੇ ਹੈਲੀਕਾਪਟਰ ਤੇ। ਫਿਰ ਅੰਬਾਲਾ ਤੋਂ ਪੰਜਾਬ ਦੇ ਹੀ ਪ੍ਰਾਈਵੇਟ ਜੈਟ ਤੇ ਗੁਜਰਾਤ ਗਏ, ਗੁਜਰਾਤ ਲਈ ਰਵਾਨਾ ਹੋ ਗਏ। ਇਹ ਸਾਰਾ ਕੁਝ ਪਾਰਟੀ ਦੇ ਅਭਿਆਨ ਲਈ ਸੀ, ਪੰਜਾਬ ਦੇ ਕਲਿਆਣ ਲਈ ਨਹੀਂ ਸੀ। ਇਹ ਵੀ ਉਹਨਾਂ ਨੇ ਕਿਹਾ ਕਿ ਪਾਰਟੀ ਲਈ ਕੰਮ ਕਰ ਰਹੇ ਨੇ, ਪੰਜਾਬ ਦਾ ਪੈਸਾ ਬਰਬਾਦ ਹੋ ਰਿਹਾ ਹੈ। ਪੂਰੀ ਪੰਜਾਬ ਸਰਕਾਰ, ਸਾਰੀ ਪੰਜਾਬ ਸਰਕਾਰ, ਸਵਾਤੀ ਲਿਖਦੀ ਹੈ, ਕੇਜਰੀਵਾਲ ਦੀ ਪਰਸਨਲ ਸਰਵਿਸ ਟੀਮ ਦੇ ਰੂਪ 'ਚ ਕੰਮ ਕਰ ਰਹੀ ਹੈ।
ਟੈਕਸ ਪੇਅਰਸ ਦਾ ਪੈਸਾ ਬਰਬਾਦ ਕਰ ਰਹੀ ਹੈ। ਪੰਜਾਬ ਨਸ਼ੇ, ਬੇਰੁਜ਼ਗਾਰੀ ਅਤੇ ਭ੍ਰਿਸ਼ਟਾਚਾਰ ਦੇ ਵਿੱਚ ਗ੍ਰਸਤ ਹੈ ਤੇ ਇਹ ਪੰਜਾਬ ਦਾ ਪੈਸਾ ਬਰਬਾਦ ਕਰਨ ਲੱਗੇ ਹੋਏ ਨੇ। ਇਹਦਾ ਜਵਾਬ ਦਿੱਤਾ ਵੈਸੇ ਮਾਲਵਿੰਦਰ ਕੰਗ ਨੇ, ਕਹਿੰਦੇ ਬਿਲਕੁਲ ਝੂਠ ਬੋਲਦੇ ਨੇ। ਕੇਜਰੀਵਾਲ ਸਾਹਿਬ ਦਿੱਲੀ ਰਹਿੰਦੇ ਨੇ ਤੇ ਇਹ ਜਿਹੜਾ ਹੈ ਆਉਂਦੇ ਰਹਿੰਦੇ ਨੇ ਇੱਥੇ। ਜਿਹੜੀ ਕੋਠੀ ਦਾ ਜ਼ਿਕਰ ਕਰਦੇ ਨੇ, ਉਹ ਤਾਂ ਕੈਂਪ ਆਫਿਸ ਹੈ ਸੀਐਮ ਸਾਹਿਬ ਦਾ। ਹੁਣ ਫੇਰ ਸਵਾਲ ਕੀਤਾ ਸਵਾਤੀ ਨੇ, ਕਹਿੰਦੀ ਜੇ ਇਹ ਕੋਠੀ ਕੈਂਪ ਆਫਿਸ ਹੈ ਤਾਂ 4 ਸਾਲ 'ਚ ਕਿੰਨੇ ਲੋਕ ਸੀਐਮ ਨੂੰ ਮਿਲਣ ਇੱਥੇ ਆਏ, ਇਹ ਦੱਸੋ। ਕਿੰਨੀ ਵਾਰ ਸੀਐਮ ਇੱਥੇ ਬੈਠੇ, ਇਹ ਵੀ ਦੱਸੋ। ਜੇ ਕਹਿੰਦੇ ਕੋਈ ਜੇ ਕੈਂਪ ਆਫਿਸ ਹੈ ਤਾਂ ਕੇਜਰੀਵਾਲ ਇੱਥੇ ਕਿਵੇਂ ਰਹਿੰਦਾ? ਸੱਚ ਤਾਂ ਇਹ ਹੈ ਕਿ ਇਹ ਕੋਠੀ ਦੇ ਵਿੱਚ ਸੀਐਮ, ਸੁਪਰ ਸੀਐਮ ਰਹਿੰਦੇ ਨੇ। ਇਹ ਉਹਨਾਂ ਨੇ, ਸਵਾਤੀ ਮਾਲੀਵਾਲ ਨੇ ਲਿਖਿਆ। ਹੁਣ ਦੇਖੋ, ਪੰਜਾਬ ਦੇ ਵਿੱਚ ਇਹ ਕੇਜਰੀਵਾਲ ਬਾਰੇ ਜਦੋਂ ਵੀ ਕੋਈ ਖਬਰ ਆਉਂਦੀ ਹੈ, ਹੁਣ ਉਹ ਗੱਲ ਤਾਂ ਪੁਰਾਣੀ ਰਹੀ ਨਹੀਂ ਕਿ ਕੇਜਰੀਵਾਲ, ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ, ਉਹ ਗੱਲ ਤਾਂ ਹੁਣ ਰਹੀ ਨਹੀਂ। ਖਾਸ ਤੌਰ ਤੇ ਲੁਧਿਆਣਾ ਵੈਸਟ ਦੀ ਚੋਣ ਭਾਵੇਂ ਸੰਜੀਵ ਅਰੋੜਾ ਜਿੱਤ ਗਿਆ, ਲੇਕਿਨ ਉੱਥੇ ਇੱਕ ਵਰਤਾਂਤ ਜ਼ਰੂਰ ਸਿਰਜਿਆ ਗਿਆ ਕਿ ਪੰਜਾਬ ਨੂੰ ਦਿੱਲੀ ਚਲਾ ਰਹੀ ਹੈ। ਤੇ ਜਦੋਂ ਦਿੱਲੀ ਦੀ ਗੁਲਾਮੀ ਦਾ ਅਹਿਸਾਸ ਪੰਜਾਬ ਕਰਦਾ ਹੈ ਜਾਂ ਹੁੰਦਾ ਹੈ, ਤਾਂ ਆਮ ਲੋਕਾਂ ਦੇ ਵਿੱਚ ਸ਼ੁਰੂ ਤੋਂ, ਸਦੀਆਂ ਤੋਂ ਦਿੱਲੀ ਦੇ ਖਿਲਾਫ ਪੰਜਾਬੀ ਹੋ ਜਾਂਦੇ ਨੇ। ਤੇ ਕੁਝ ਗੱਲ ਹੋਰ ਵੀ ਉਦੋਂ ਹੋਈ ਜਦੋਂ ਸਨੌਰ ਦੇ ਐਮਐਲਏ ਪਠਾਨ ਮਾਜਰਾ ਨੇ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਕਿ ਪੰਜਾਬ ਤੇ ਤਾਂ ਦਿੱਲੀ ਵਾਲੇ ਰਾਜ ਕਰਦੇ ਨੇ, ਦਿੱਲੀ ਨੂੰ ਲੁੱਟ ਰਹੇ ਨੇ। ਉਹਨੇ ਤਾਂ ਇੱਥੋਂ ਤੱਕ ਕਿਹਾ ਕਿ ਅਬਦਾਲੀ ਨਾਲੋਂ ਜ਼ਿਆਦਾ ਦਿੱਲੀ ਨੂੰ ਪੰਜਾਬੀ ਲੁੱਟ ਰਹੇ ਨੇ। ਤੇ ਜਿਹੜਾ ਬੰਦਾ ਇਸ ਤਰ੍ਹਾਂ ਦੀ ਐਕਸਪੋਜ਼ ਕਰਦਾ ਸੀ, ਅੱਜ ਇਹਨਾਂ ਦੇ ਇੱਕ ਸਾਬਕਾ ਐਮਐਲਏ ਨਾਜ਼ਰ ਸਿੰਘ ਮਾਨਸ਼ਾਹੀਆ ਨੇ ਮੇਰੇ ਇੱਕ ਪ੍ਰੋਗਰਾਮ 'ਚ ਦੱਸਿਆ ਕਿ ਜਿਹੜੇ ਮਾਨਸਾ ਦੇ ਵਿੱਚ ਮਾਨਕ ਗੋਇਲ ਦੇ ਚਾਚੇ ਤੇ ਗੋਲੀ ਚੱਲੀ ਹੈ, ਸ਼ਾਇਦ ਉਹਦੇ ਪਿੱਛੇ ਕਾਰਨ ਇਹ ਵੀ ਹੈ ਕਿ ਆਰਟੀਆਈ ਰਾਹੀਂ ਮਾਨਿਕ ਗੋਇਲ ਨੇ ਉਹ ਗੱਲਾਂ ਲੋਕਾਂ ਦੇ ਸਾਹਮਣੇ ਲਿਆਂਦੀਆਂ ਜਿਨ੍ਹਾਂ ਦੇ ਕਾਰਨ ਇਹਨਾਂ ਨੂੰ ਸ਼ਰਮਸਾਰ ਹੋਣਾ ਪਿਆ। ਗੱਲ ਠੀਕ ਵੀ ਲੱਗਦੀ ਹੈ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਉਹਦੇ ਟੈਂਟ ਕਿੱਥੋਂ ਲੱਗਦੇ ਨੇ, ਉਹਦੀ ਕੇਟਰਿੰਗ ਕੌਣ ਕਰਦਾ, ਸਾਰੇ ਠੇਕੇਦਾਰ ਦਿੱਲੀ ਦੇ। ਇੱਥੋਂ ਤੱਕ ਵੀ ਕਿਹਾ ਜਾਂਦਾ ਹੈ ਕਿ ਟਾਇਲਟ ਦੇ ਠੇਕੇ ਵੀ ਬੱਸ ਸਟੈਂਡਾਂ 'ਤੇ ਦਿੱਲੀ ਵਾਲਿਆਂ ਨੂੰ ਦਿੱਤੇ ਨੇ। ਤੇ ਦਿੱਲੀ ਦੇ ਲੋਕ ਜਦੋਂ ਇਹ ਗੱਲ ਆ ਜੇ ਨਾ, ਸਾਡੇ ਤੇ ਰਾਜ ਕਰਦੇ ਨੇ, ਤਾਂ ਲੋਕਾਂ ਦੇ ਮਨਾਂ ਦੇ ਵਿੱਚ ਸੱਚਮੁੱਚ ਹੀ ਇਸ ਗੱਲ ਤੇ ਵੱਡੀ ਨਫ਼ਰਤ ਹੁੰਦੀ ਹੈ। ਤਾਂ ਸ਼ਾਇਦ ਇਸੇ ਕਰਕੇ ਜਦੋਂ ਵੀ ਕੇਜਰੀਵਾਲ ਬਾਰੇ ਕੋਈ ਵੀ ਗੱਲ ਹੁੰਦੀ ਹੈ ਤਾਂ ਉਹ ਅਖਬਾਰਾਂ ਤੇ ਮੀਡੀਆ 'ਚ ਹਾਈਲਾਈਟ ਹੋ ਜਾਂਦੀ ਹੈ। ਖੈਰ, ਮੈਂ ਦੂਜਾ ਮਾਮਲਾ ਵੀ ਦਿੱਲੀ ਨਾਲ ਸੰਬੰਧਿਤ ਲੈਣਾ। ਅੱਜ ਯਾਦ ਕਰਨਾ ਬਣਦਾ ਹੈ, ਜਿਸ ਨੂੰ ਸਾਡੇ ਦੇਸ਼ ਦਾ ਟੀਰਾ ਮੀਡੀਆ, ਜਿਹਦੀ ਅੱਖ 'ਚ ਟੀਰ ਪਿਆ ਹੋਇਆ ਉਹ ਮੀਡੀਆ, ਜਾਂ ਜਿਹਨੂੰ ਗੋਦੀ ਮੀਡੀਆ ਕਹਿ ਲਓ, ਝੋਲੀ ਚੁੱਕ ਮੀਡੀਆ ਕਹਿ ਲਓ, ਜਿਹੜਾ ਮਰਜ਼ੀ ਮੀਡੀਆ ਉਹਦਾ ਨਾਂ ਦੇ ਦਿਓ, ਜਿਹਨੂੰ ਮੇਨ ਸਟ੍ਰੀਮ ਨੈਸ਼ਨਲ ਮੀਡੀਆ ਵੀ ਕਹਿ ਦਿੰਦੇ ਹਾਂ ਅਸੀਂ, ਖਾਸ ਤੌਰ 'ਤੇ ਹਿੰਦੀ ਦਾ ਮੀਡੀਆ, ਉਹਦੇ ਵਿੱਚ ਤੁਸੀਂ ਜੇ ਕਰੋਗੇ ਅੱਜ ਦੇ ਦਿਨ ਨੂੰ, ਉਹ ਯਾਦ ਕਰਨਗੇ ਕਿ ਜੀ 41 ਵਰ੍ਹੇ ਪਹਿਲਾਂ ਇੱਥੇ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦੰਗੇ ਭੜਕੇ, ਸਿੱਖ ਦੰਗੇ ਕਹਿੰਦੇ ਨੇ ਉਹਨਾਂ ਨੂੰ, ਦਿੱਲੀ ਦੰਗੇ ਕਹਿੰਦੇ ਨੇ। ਉਹ ਭਾਈ ਦੰਗੇ ਤਾਂ ਉਹ ਹੁੰਦੇ ਨੇ ਜਦੋਂ ਦੋ ਧਿਰਾਂ ਹੋਣ, ਜਦੋਂ ਇੱਕ ਧਿਰ ਨੂੰ ਮਾਰਿਆ ਜਾਵੇ, ਇੱਕ ਧਿਰ ਨੂੰ ਕਤਲ ਕੀਤਾ ਜਾਵੇ, ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਸਾੜਿਆ ਜਾਵੇ, ਗੁਰੂ ਘਰਾਂ 'ਚ ਅੱਗਾਂ ਲਾਈਆਂ ਜਾਣ, ਉਹ ਦੰਗੇ ਨਹੀਂ, ਉਹ ਕਤਲੇਆਮ ਹੈ, ਉਹ ਨਸਲਕੁਸ਼ੀ ਹੁੰਦੀ ਹੈ। ਤੇ ਅੱਜ ਤੋਂ 41 ਵਰ੍ਹੇ ਪਹਿਲਾਂ ਆਹੀ ਕੁਛ ਹੋਇਆ ਸੀ। ਤੇ ਉਹ 31 ਅਕਤੂਬਰ ਨੂੰ ਇੰਦਰਾ ਜਾਂਦੀ ਹੈ, ਮਾਰੀ ਜਾਂਦੀ ਹੈ। 1 ਨਵੰਬਰ ਤੋਂ 7 ਨਵੰਬਰ ਤੱਕ, ਅਸਲ ਤਾਂ 31 ਨਵੰਬਰ ਤੋਂ ਸ਼ੁਰੂ ਹੋ ਗਿਆ ਸੀ, 31 ਅਕਤੂਬਰ ਤੋਂ ਸ਼ੁਰੂ ਹੋ ਗਿਆ ਸੀ, 7 ਨਵੰਬਰ ਤੱਕ ਚੱਲਿਆ। ਤੇ ਜਿਸ ਤਰੀਕੇ ਨਾਲ ਉੱਥੇ ਸਿੱਖ ਨਸਲਕੁਸ਼ੀ ਹੋਈ ਹੈ, ਲੋਕ ਹਾਲੇ ਵੀ ਯਾਦ ਕਰਦੇ ਨੇ ਤੇ ਇਹ ਕਹਿੰਦੇ ਨੇ ਕਿ ਕਿੱਥੇ ਹੈ ਸਾਡਾ ਇਨਸਾਫ, ਕਿਹਨੇ ਦਿੱਤਾ ਸਾਨੂੰ ਇਨਸਾਫ? ਹਾਲੇ ਤਾਂ ਅਸਲ ਗਿਣਤੀ ਨਹੀਂ ਪਤਾ ਲੱਗੀ ਕਿ ਕਿੰਨੇ ਲੋਕ ਮਾਰੇ ਗਏ ਇਕੱਲੇ ਦਿੱਲੀ ਦੇ ਵਿੱਚ। ਅੰਕੜੇ ਕਹਿੰਦੇ ਨੇ 2733 ਸਿੱਖ ਮਾਰੇ ਗਏ, ਤੇ ਗੈਰ ਸਰਕਾਰੀ ਅੰਕੜਾ ਤਾਂ ਬਹੁਤ ਜ਼ਿਆਦਾ ਹੈ, ਤੇ ਇਹ ਕੋਈ 3000, ਕੋਈ ਉਦੋਂ ਵੀ ਵੱਧ ਦੱਸਦਾ। ਤੇ ਇਸ ਇੰਨੇ ਲੋਕ ਮਾਰੇ ਗਏ ਤਾਂ ਕਿੰਨੇ ਕੇਸ ਦਰਜ ਹੋਏ ਸੀ? 650 ਕੇਸ ਦਰਜ ਹੋਏ ਸੀ ਤੇ 362 ਤੇ ਚਾਰਜ ਸ਼ੀਟ ਦਾਖਲ ਕੀਤੀ ਗਈ। ਤੇ ਸਿਰਫ ਇੰਨੇ ਜਿਹੜਾ ਘਿਨਾਉਣੇ ਕਤਲ ਹੋਏ ਹੋਣ, 39 ਜਿਹੜੇ ਮਾਮਲਿਆਂ 'ਚ ਸਜ਼ਾ ਹੋਈ। ਬਾਕੀ ਤਾਂ ਕਹਿੰਦੇ ਜੀ ਗਵਾਹ ਨਹੀਂ ਮਿਲਦੇ, ਸਬੂਤ ਨਹੀਂ ਮਿਲਦੇ, ਸਬੂਤਾਂ ਦੀ ਕਮੀ, ਗਵਾਹਾਂ ਦੀ ਕਮੀ, ਪੁਲਿਸ ਮਿਲੀ ਹੋਈ ਸੀ, ਉਹਦੀ ਮਿਲੀ ਭੁਗਤ 300 ਕੇਸ ਤਾਂ ਰਫਾ ਦਫਾ ਹੀ ਹੋ ਗਏ। ਹਾਂ, ਇਹਨੂੰ ਜਿਹੜੀ ਭਾਰਤੀ ਜਨਤਾ ਪਾਰਟੀ ਕਹਿੰਦੀ ਹੈ ਕਿ ਇਨਸਾਫ ਦਬਾਤਾ, ਉਹ ਸੱਜਣ ਕੁਮਾਰ ਹੈ। ਸੱਜਣ ਕੁਮਾਰ ਜਿਹੜਾ ਉਮਰ ਕੈਦ ਕੱਟ ਰਿਹਾ, 18 ਚ ਉਹਨੂੰ ਸਜ਼ਾ ਹੋਈ ਸੀ ਤੇ ਹਾਲੇ ਵੀ ਉਹਦੀ ਅਪੀਲ ਹਾਈ ਕੋਰਟ 'ਚ ਹੈ। 19 ਨਵੰਬਰ ਨੂੰ ਉਹਦੀ ਸੁਣਵਾਈ ਹੋਣੀ ਹੈ। ਜਾਂ ਦੂਜਾ ਬੰਦਾ ਜਿਹੜਾ ਜਗਦੀਸ਼ ਟਾਈਟਲਰ, ਜਿਹਦੀ 23 'ਚ ਚਾਰਜ ਸ਼ੀਟ ਹੋਈ ਸੀ, ਉਹ ਜ਼ਮਾਨਤ ਤੇ ਹੈ। ਯਾਨੀ ਅੱਜ ਦਾ ਦਿਨ ਸੱਚਮੁੱਚ ਹੀ ਸਿੱਖਾਂ ਲਈ ਜਦੋਂ ਇਹ ਦਿਨ ਆਉਂਦਾ ਹੈ ਜਾਂ ਇਹ ਹਫ਼ਤਾ ਆਉਂਦਾ ਹੈ, ਉਹਨਾਂ ਦੇ ਜਿਹੜੇ ਜ਼ਖਮ ਨੇ ਉਹਨਾਂ 'ਚ ਫੇਰ ਚੀਸ ਉੱਠਦੀ ਹੈ ਕਿ ਇਨਸਾਫ ਨਹੀਂ ਮਿਲਿਆ, ਇਹ ਗੱਲ ਜ਼ਰੂਰ ਹੈ। ਤੀਜਾ ਮਾਮਲਾ ਵੀ ਲੈ ਲਈਏ ਅੱਜ, ਉਹ ਬੜਾ ਦਿਲਚਸਪ ਹੈ ਤੀਜਾ ਮਾਮਲਾ। ਉਹਦੇ 'ਚ ਚਰਨਜੀਤ ਚੰਨੀ, ਜਦੋਂ ਕੱਲ੍ਹ ਮੋਦੀ ਸਾਹਿਬ ਛਪਰਾ ਤੇ ਮੁਜ਼ੱਫਰਪੁਰ ਦੇ ਵਿੱਚ ਚੋਣ ਰੈਲੀਆਂ ਕਰ ਰਹੇ ਸੀ ਬਿਹਾਰ ਦੇ ਵਿੱਚ, ਉਸ ਵੇਲੇ ਚਰਨਜੀਤ ਚੰਨੀ ਯਾਦ ਆਇਆ। ਦੇਖੋ, ਇੱਕ ਗੱਲ ਤਾਂ ਇਹ ਕਮਾਲ ਹੈ, ਮੋਦੀ ਸਾਹਿਬ ਦੀ ਟੀਮ ਹਰ ਰੋਜ਼ ਬੈਠਦੀ ਹੈ, ਮਿਹਨਤ ਕਰਦੀ ਹੈ ਕਿ ਕੱਲ੍ਹ ਨੂੰ ਕਿਵੇਂ ਘੇਰਨਾ, ਪੁਰਾਣੇ ਜਿਹੜੇ ਬਿਆਨ ਨੇ ਉਹਨਾਂ ਨੂੰ ਡਿਸਟੋਰਟ ਕਿਵੇਂ ਕਰਨਾ, ਉਹਨਾਂ ਨੂੰ ਤਰੋੜਨਾ ਮਰੋੜਨਾ ਕਿਵੇਂ ਹੈ, ਉਹਨਾਂ ਨੂੰ ਘੇਰਨਾ ਕਿਵੇਂ ਹੈ, ਰਾਹੁਲ ਗਾਂਧੀ ਨੂੰ, ਪ੍ਰਿਯੰਕਾ ਗਾਂਧੀ ਨੂੰ, ਕਾਂਗਰਸ ਨੂੰ, ਤੇਜਸਵੀ ਯਾਦਵ ਨੂੰ ਘੇਰਨਾ ਕਿਵੇਂ ਹੈ। ਹਰ ਇੱਕ ਇਲੈਕਸ਼ਨ 'ਚ ਇਸ ਵਾਰ ਇਹ 'ਤੇ ਘੇਰਿਆ ਜਾ ਰਿਹਾ। ਹੁਣ ਇਹ ਰਾਹੁਲ ਗਾਂਧੀ ਨੇ ਕੋਈ ਗਲਤ ਗੱਲ ਨਹੀਂ ਕੀਤੀ ਸੀ ਕਿ ਜਿਹੜਾ ਇਹ ਡਰਾਮਾ ਕਰਦੇ ਨੇ ਛਠ ਪੂਜਾ ਦਾ, ਇਹਨਾਂ ਨੂੰ ਕੋਈ ਜ਼ਿਆਦਾ ਸ਼ਰਧਾ ਸ਼ੁਰਧਾ ਨਹੀਂ ਹੈ ਇਹਨਾਂ 'ਤੇ, ਵੋਟਾਂ ਲਈ ਕਰਦੇ ਨੇ, ਵੋਟਾਂ ਲਈ ਤਾਂ ਨੱਚ ਵੀ ਸਕਦੇ ਨੇ। ਤੇ ਉਹਨਾਂ ਨੇ ਕਿਹਾ ਸੀ ਕਿ ਦਿੱਲੀ 'ਚ ਯਮੁਨਾ ਜਿਹੜੀ ਕਿਤੇ ਵੀ ਸਾਫ਼ ਨਹੀਂ, ਇਹ ਤਾਂ ਗੱਲ ਸਭ ਨੂੰ ਪਤਾ ਹੈ। ਇਹਨਾਂ ਨੇ ਐਵੇਂ ਪਾਣੀ ਇੱਕ ਪਾ ਕੇ ਛੱਪੜ 'ਚ ਪਾਈਪ ਰਾਹੀਂ ਤੇ ਕਹਿੰਦੇ ਵੀ ਛਠ ਪੂਜਾ ਦਾ ਡਰਾਮਾ ਕੀਤਾ। ਤਾਂ ਉਹਨੂੰ ਜਾ ਕੇ ਜੀ ਮੋਦੀ ਸਾਹਿਬ ਨੇ ਕਿਸ ਤਰੀਕੇ ਨਾਲ ਕਿਹਾ, ਦੇਖੋ ਜੀ, ਛਠੀ ਮਈਆ ਕਦੇ ਵੀ ਮਾਫ ਨਹੀਂ ਕਰੂਗੀ ਕਾਂਗਰਸ ਨੂੰ। ਜਾਣੀ ਉਹਨਾਂ ਨੂੰ ਤਰੋੜਨਾ ਮਰੋੜਨਾ ਆਉਂਦਾ ਹੈ। ਬੁਲਾਰੇ ਵਰਗਾ, ਮੋਦੀ ਵਰਗਾ ਬੁਲਾਰਾ ਤਾਂ ਬਹੁਤ ਘੱਟ ਹੁੰਦਾ। ਕਿਸ ਜਗ੍ਹਾ 'ਤੇ ਸਟ੍ਰੈਸ ਦੇਣਾ ਹੈ, ਕਿਵੇਂ ਸਵਾਲ ਕਰਨਾ ਹੈ, ਕਿਵੇਂ ਆਡੀਅੰਸ ਨੂੰ ਨਾਲ ਲੈ ਕੇ ਜਾਣਾ। ਹੁਣ ਬਿਹਾਰ 'ਚ ਬੋਲ ਰਹੇ ਨੇ, ਚਰਨਜੀਤ ਦਾ ਨਾਮ ਨਹੀਂ ਲਿਆ, ਕਿਹਾ ਕਿ ਪੰਜਾਬ ਦਾ ਇੱਕ ਸਾਬਕਾ ਮੁੱਖ ਮੰਤਰੀ। ਹੁਣ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਕਹਿ ਕੇ ਉਹ ਕਹਿੰਦਾ ਬਿਹਾਰੀਆਂ ਨੂੰ, ਹਾਲਾਂਕਿ ਬਿਹਾਰੀਆਂ ਲਈ ਤਾਂ ਗੱਲ ਹੀ ਨਹੀਂ ਕੀਤੀ ਸੀ ਉੱਥੇ। ਚੰਨੀ ਨੇ ਜਿਹੜੀ ਗੱਲ ਕਹੀ ਸੀ, ਜੇ ਤੁਸੀਂ ਚੰਗੀ ਤਰ੍ਹਾਂ ਦੇਖੋ, ਉਹ ਵੀ ਇਹਨਾਂ ਦੇ ਕੇਜਰੀਵਾਲ ਜਾਂ ਦਿੱਲੀ ਦੀ ਟੀਮ ਦੇ ਖਿਲਾਫ ਹੀ ਸੀ। ਕਹਿਣ ਵੇਲੇ ਉਸਨੇ ਕਿਹਾ, ਜਦੋਂ ਵੋਟਾਂ ਮੰਗ ਰਹੇ ਸੀ 22 ਦੀਆਂ, ਉਦੋਂ ਕਿਹਾ ਸੀ, ਨਾਲ ਪ੍ਰਿਯੰਕਾ ਗਾਂਧੀ ਖੜ੍ਹੀ ਸੀ, ਤੇ ਉਸ ਵੇਲੇ ਕਿਹਾ ਸੀ ਕਿ ਆਹ ਦਿੱਲੀ ਦੇ ਜਾਂ ਬਿਹਾਰ ਦੇ ਜਿਹੜੇ ਯੂਪੀ ਦੇ ਭਈਏ ਆਉਂਦੇ ਨੇ, ਦਿੱਲੀ ਦੇ ਆਉਂਦੇ ਨੇ, ਇਹਨਾਂ ਨੂੰ ਆਪਾਂ ਬਾਹਰਲਿਆਂ ਨੂੰ ਰਾਜ ਨਹੀਂ ਕਰਨ ਦੇਣਾ, ਮਤਲਬ ਉਹਦਾ ਇਹ ਸੀ। ਲੇਕਿਨ ਮੋਦੀ ਸਾਹਿਬ ਨੇ ਉਹਨੂੰ ਬਿਹਾਰੀਆਂ 'ਤੇ ਲਾ ਤਾ। ਦੇਖੋ, ਕਹਿੰਦੇ ਜੀ ਪੰਜਾਬ, ਉਹ ਕਹਿੰਦੇ ਨੇ ਬਿਹਾਰੀਆਂ ਨੂੰ ਅੰਦਰ ਨਹੀਂ ਵੜਨ ਦੇਣਾ, ਇਸ ਤਰ੍ਹਾਂ ਦੀ ਸਫਬੰਦੀ ਕਰਦੇ ਨੇ। ਤੇ ਫੇਰ ਅਗਲੀ ਗੱਲ, ਬਹਾਨਾ ਤਾਂ ਇਹ ਸੀ, ਲੇਕਿਨ ਇਸ ਹਵਾਲੇ ਨਾਲ ਪ੍ਰਿਯੰਕਾ ਗਾਂਧੀ ਨੂੰ ਉਹ 'ਤੇ ਹਮਲਾ ਕਰਨਾ ਸੀ। ਕਹਿੰਦੇ ਗਾਂਧੀ ਪਰਿਵਾਰ ਦੀ ਧੀ ਜਿਹੜੀ ਅੱਜ ਕੱਲ੍ਹ ਲੋਕ ਸਭਾ 'ਚ ਬੈਠਦੀ ਹੈ, ਹੁਣ ਸਿੱਧੀ ਪਤਾ ਹੀ ਹੈ ਪ੍ਰਿਯੰਕਾ ਬਾਰੇ ਕਿ ਉਹ ਤਾੜੀਆਂ ਮਾਰ ਰਹੀ ਸੀ। ਗੱਲ ਤਾਂ ਤਾੜੀਆਂ ਤਾਂ ਮਾਰ ਰਹੀ ਸੀ, ਪਰ ਉਹਦਾ ਸੰਦਰਭ ਇਹ ਨਹੀਂ ਸੀ ਜਿਹੜਾ ਮੋਦੀ ਸਾਹਿਬ ਨੇ, ਲੇਕਿਨ ਇਹਦੇ ਨਾਲ ਇਹ ਤਾਂ ਇਸ ਤਰ੍ਹਾਂ ਹੀ ਚੱਲਦਾ। ਪਰ ਮੈਂ ਇਹ ਜ਼ਰੂਰ ਕਹਾਂ ਕਿ ਜਿਸ ਤਰੀਕੇ ਨਾਲ ਮੋਦੀ ਸਾਹਿਬ ਨੇ ਚਰਨਜੀਤ ਚੰਨੀ ਤੇ ਇਸ ਤਰ੍ਹਾਂ ਦਾ ਅਟੈਕ ਕੱਲ੍ਹ ਕੀਤਾ, ਉਹਦੇ ਨਾਲ ਚੰਨੀ ਦਾ ਜਿਹੜਾ ਸਿਆਸੀ ਕੱਦ ਹੈ, ਉਹ ਤਾਂ ਉਹਨਾਂ ਨੇ ਵੱਡਾ ਕਰਤਾ, ਇਹ ਤਾਂ ਮੰਨਣਾ ਪਏਗਾ। ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜਦੋਂ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਸਿਆਸੀ ਤੌਰ ਤੇ ਉਹ ਹੁਣ ਪੰਜਾਬ ਦੇ ਲੀਡਰਾਂ ਨਾਲੋਂ ਵੱਡਾ ਲੀਡਰ ਹੋ ਗਿਆ, ਦੇਸ਼ ਦਾ ਪ੍ਰਧਾਨ ਮੰਤਰੀ ਉਹਦੇ ਖਿਲਾਫ ਬੋਲ ਰਿਹਾ ਹੈ, ਤਾਂ ਇਹਦਾ ਮਤਲਬ ਹੈ ਕਿ ਉਹਦੇ 'ਚ ਦਮ ਹੈ। ਅਗਲੀ ਖਬਰ ਵੀ ਆਪਾਂ ਲੈ ਲਈਏ। ਦਮ ਦਿਖਾਉਣ ਲਈ ਹੁਣ ਕੈਪਟਨ ਅਮਰਿੰਦਰ ਸਿੰਘ ਆ ਗਏ ਮੈਦਾਨ 'ਚ। ਕੱਲ੍ਹ ਮੈਂ ਜਦੋਂ ਦੇਖ ਰਿਹਾ ਸੀ, ਕੈਪਟਨ ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣੀ, ਉਹ ਬਹੁਤ ਸਾਰੀਆਂ ਗੱਲਾਂ ਕਹੀਆਂ। ਉਹ ਸਾਰੀਆਂ ਗੱਲਾਂ ਤਾਂ ਮੈਂ ਸਵੇਰੇ ਤੁਹਾਨੂੰ ਖਬਰਾਂ 'ਚ ਸੁਣਾ ਚੁੱਕਿਆ। ਲੇਕਿਨ ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਕੈਪਟਨ ਅਮਰਿੰਦਰ ਸਿੰਘ ਦੁਬਾਰਾ ਕਿਉਂ ਐਕਟਿਵ ਹੋਏ? ਕੀ ਉਹ ਸੱਚਮੁੱਚ ਹੀ ਬਿਮਾਰੀ ਸੀ ਉਹਨਾਂ ਨੂੰ? ਕੀ ਉਹ ਜਿਹੜਾ ਕਹਿੰਦੇ ਜੀ ਮੈਂ ਜਦੋਂ ਫੌਜੀ ਹੁੰਦਾ ਸੀ, ਉਸ ਵੇਲੇ ਦੀ ਮੇਰੇ ਕੋਈ ਸੀ ਬਿਮਾਰੀ, ਮੈਂ ਉਹਦਾ ਇਲਾਜ ਕਰਾਇਆ, ਹੁਣ ਮੈਂ ਐਕਟਿਵ ਹੋ ਗਿਆ। ਕੀ ਸੱਚਮੁੱਚ ਐਕਟਿਵ ਹੋ ਗਏ? ਕੀ ਉਹਨਾਂ ਨੂੰ ਲੱਗਦਾ ਹੈ ਕਿ ਜਿਹੜਾ ਸੁਨੀਲ ਜਾਖੜ ਹੁਣ ਚੁੱਪ ਨੇ, ਸ਼ਾਇਦ ਉਹ ਵੀ ਬਿਮਾਰ ਨੇ, ਮੈਂ ਸ਼ਾਇਦ ਪ੍ਰਧਾਨ ਬਣ ਜਾਂ, ਜਾਂ ਕੁਛ ਬਣਨ ਨੂੰ ਫਿਰਦੇ ਨੇ ਜੇ ਇਸ ਉਮਰ ਦੇ ਵਿੱਚ, ਜਾਂ ਸਿਰਫ ਜੇ ਬੈਟਿੰਗ ਕਰ ਰਹੇ ਨੇ ਆਪਣੀ ਪਤਨੀ ਜਾਂ ਆਪਣੀ ਬੇਟੀ ਜੈਇੰਦਰ ਕੌਰ ਲਈ। ਲੇਕਿਨ ਕੱਲ੍ਹ ਉਹਨਾਂ ਨੇ ਜਿਹੜੀਆਂ ਕਈ ਗੱਲਾਂ ਕੀਤੀਆਂ, ਉਹਨਾਂ ਚੋਂ ਇੱਕ ਗੱਲ ਜਿਹੜੀ ਖਾਸ ਮੈਂ ਜਿਹੜੀ ਇਹ ਕਰਨੀ ਚਾਹੁੰਦਾ, ਜਿਹੜਾ ਸਵਾਲ ਉਹਨਾਂ ਨੂੰ ਕੀਤਾ ਗਿਆ ਕਿ ਜੀ ਤੁਸੀਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਤੇ ਇਹ ਗੱਲ ਹਰ ਰੋਜ਼ ਆਉਂਦੀ ਹੈ, ਕਹਿੰਦਾ ਬਹੁਤ ਵਾਰ ਹੋਈ ਹੈ, ਤੇ ਕਹਿੰਦੇ ਹਾਂ ਮੈਂ ਖਾਧੀ ਸੀ, ਮੈਂ ਤਾਂ ਇਹ ਕਿਹਾ ਸੀ ਨਾ ਕਿ ਮੈਂ ਨਸ਼ਿਆਂ ਦਾ ਲੱਕ ਤੋੜੂੰਗਾ, ਤੇ ਮੈਂ ਨਸ਼ਿਆਂ ਦਾ ਲੱਕ ਤੋੜਤਾ। 1 ਲੱਖ ਬੰਦੇ ਮੈਂ ਕਹਿੰਦਾ ਜਿਹੜੇ ਨੇ ਉਹ ਜੇਲ੍ਹਾਂ 'ਚ ਸੁੱਟੇ। ਬਲਕਿ ਮੈਂ ਤਾਂ ਇਹ ਵੀ ਕਿਹਾ ਕਿ ਜਿਹੜੇ ਤੁਸੀਂ ਜੇ ਜੇਬ ਕਤਰੇ ਵਗੈਰਾ ਛੱਡ ਦਿਓ, ਜੇ ਜੇਲ੍ਹਾਂ 'ਚ ਜਗ੍ਹਾ ਨਹੀਂ, ਤਸਕਰ ਨਹੀਂ ਛੱਡਣੇ। ਮੈਂ ਹਰਪ੍ਰੀਤ ਸਿੰਘ ਸਿੱਧੂ ਨੂੰ ਲੈ ਕੇ ਆਇਆ ਛੱਤੀਸਗੜ੍ਹ ਤੋਂ ਤੇ ਸਿੱਟ ਬਣਾਈ, ਤੇ ਉਹਦੇ 'ਚ ਫਿਰ ਉਹਨਾਂ ਨੇ ਅੱਗੇ ਬਿਕਰਮ ਮਜੀਠੀਆ ਬਾਰੇ ਜਿਹੜੀ ਗੱਲ ਕੀਤੀ, ਕਹਿੰਦੇ ਮੇਰਾ ਕੋਈ ਰਿਸ਼ਤੇਦਾਰ ਨਹੀਂ, ਮੈਂ ਉਹਦੀ ਕੋਈ ਉਹ ਸਪੋਰਟ ਨਹੀਂ ਕਰਦਾ, ਪਰ ਮੈਂ ਇਹ ਗੱਲ ਜ਼ਰੂਰ ਕਹਿਣਾ ਕਿ ਭਗਵੰਤ ਮਾਨ ਨੂੰ ਤਾਂ ਕੋਈ ਹੱਕ ਹੀ ਨਹੀਂ। ਜਦੋਂ ਇੱਕ ਵਾਰੀ ਜਾਂਚ ਹੋ ਚੁੱਕੀ ਹੈ ਤੇ ਜਾਂਚ ਦੀ ਰਿਪੋਰਟ ਉਹ ਸੀਲਬੰਦ ਲਿਫਾਫੇ 'ਚ ਹਾਈ ਕੋਰਟ 'ਚ ਪਈ ਹੈ, ਭਗਵੰਤ ਮਾਨ ਕਿਵੇਂ ਕਰ ਸਕਦਾ ਦੁਬਾਰਾ ਦੁਬਾਰਾ ਜਾਂਚ ਕਰਦਾ? ਇਹ ਤਾਂ ਅਮਰੀਕਾ ਦਾ ਹਵਾਲਾ ਦਿੱਤਾ, ਕਹਿੰਦੇ ਇਹ ਤਾਂ ਗਲਤ ਗੱਲ ਹੁੰਦੀ ਹੈ, ਇਹ ਕਾਨੂੰਨ ਦੇ ਖਿਲਾਫ ਹੈ ਜੋ ਉਹ ਕਰ ਰਿਹਾ। ਤੇ ਜਾਂਚ ਨਹੀਂ, ਮਜੀਠੀਆ ਦੀ ਜਾਂਚ ਦੀ ਜਿਹੜੀ ਰਿਪੋਰਟ ਪਈ ਹੈ, ਕਹਿੰਦੇ ਯਾਨੀ ਇਨ ਏ ਵੇ ਉਹ ਮਜੀਠੀਆ ਦੇ ਹੱਕ 'ਚ ਭੁਗਤ ਰਹੇ ਸੀ ਇਹ ਗੱਲ। ਤੇ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਨੇ ਪੂਰਾ ਅਟੈਕ, ਯਾਨੀ ਹਾਲੇ ਗਈ ਨਹੀਂ, ਰੜਕ ਨਹੀਂ ਗਈ। ਰੜਕ ਤਾਂ ਉਹ ਕਹਿੰਦੇ ਉਹ ਤਾਂ ਫਾਈਲਾਂ ਨਹੀਂ ਕੱਢਦਾ ਸੀ। ਮੈਨੂੰ ਮੇਰੇ ਚੀਫ ਸੈਕਟਰੀ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਤਾਂ ਕੰਮ ਹੀ ਨਹੀਂ ਕਰਦਾ। ਕਹਿੰਦੇ ਮੈਂ ਫਿਰ ਉਹਦੇ ਪੋਰਟਫੋਲੀਓ ਬਦਲੇ ਤੇ ਉਹ ਬਿਜਲੀ ਉਹਨੇ ਉਹ ਮਹਿਕਮਾ ਨਹੀਂ ਲਿਆ।
ਤੇ ਉਹ ਘਰ ਬੈਠ ਗਿਆ। ਯਾਨੀ ਕੱਲ੍ਹ ਉਹਨਾਂ ਨੇ ਸਾਰੀਆਂ ਗੱਲਾਂ ਤੇ ਨਾਲ ਉਹਨਾਂ ਨੇ ਮੋਦੀ ਸਾਹਿਬ ਦੀਆਂ ਉਹ ਸਿਫਤਾਂ ਦੇ ਪੁਲ ਬੰਨ੍ਹੇ ਤੇ ਇਹ ਵੀ ਕਿਹਾ, ਅੱਗੇ ਤਾਂ ਕਹਿੰਦੇ ਸੀ ਵੀ ਅਕਾਲੀਆਂ ਨਾਲ ਸਮਝੌਤਾ, ਕਹਿੰਦੇ ਲੋੜ ਹੀ ਨਹੀਂ, ਅਸੀਂ ਇਕੱਲੇ ਹੀ ਜਿੱਤ ਲਾਂਗੇ, ਮੈਂ ਹੁਣ ਤਰਨ ਤਾਰਨ ਜਾਊਂ। ਯਾਨੀ ਕੱਲ੍ਹ ਕੈਪਟਨ ਅਮਰਿੰਦਰ ਸਿੰਘ ਜਿਹੜੀ ਗੱਲ ਕਰ ਰਹੇ ਸੀ ਮੋਗੇ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਦੌਰਾਨ, ਉਹ ਤੋਂ ਲੱਗਦਾ ਸੀ ਕਿ ਇੱਕ ਵਾਰ ਫੇਰ ਐਕਟਿਵ ਹੋਏ। ਕਾਰਨ ਇਹਦੇ ਪਿੱਛੇ ਲੱਭਣ ਦੀ ਲੋੜ ਹੈ ਕਿ ਜਦੋਂ ਇਹਨਾਂ ਦੀ ਦੂਜੀ ਟਰਮ ਸੀ, ਇੰਨਾ ਤਾਂ ਉਦੋਂ ਐਕਟਿਵ ਨਹੀਂ, ਕੱਲ੍ਹ ਜਿਵੇਂ ਗੱਲਾਂ ਕਰਦੇ ਸੀ ਤੇ ਕੱਲ੍ਹ ਊਂ ਲੱਗਦਾ ਸੀ ਕਿ ਸਿਹਤ ਠੀਕ ਹੋ ਗਈ ਅੱਗੇ ਨਾਲੋਂ। ਇਹ ਗੱਲ ਬਿਲਕੁਲ ਠੀਕ ਸੀ। ਪਿਆਰੇ ਦਰਸ਼ਕੋ, ਇਸ ਤੋਂ ਪਹਿਲਾਂ ਕਿ ਮੈਂ ਤੁਹਾਥੋਂ ਵਿਦਾ ਲਵਾਂ, ਇਸ ਵੀਡੀਓ ਨੂੰ ਆਪਾਂ ਸਮਾਪਤ ਕਰੀਏ, ਮੈਨੂੰ ਵੈਸੇ ਇੱਕ ਗੱਲ ਦਾ ਬੜਾ ਅਫਸੋਸ ਹੈ ਕਿ ਪੰਜਾਬ ਸਰਕਾਰ ਦੇ ਵਿੱਚ ਕੋਈ ਕਿਉਂ ਨਹੀਂ ਇਹ ਜਿਹੜਾ ਹੈ ਲਾਅ ਐਂਡ ਆਰਡਰ ਬਾਰੇ ਉਨੀ ਗੰਭੀਰ ਜਿੰਨਾ ਹੋਣਾ ਚਾਹੀਦਾ। ਹੁਣ ਤੁਸੀਂ ਦੱਸੋ, ਇੱਕ ਅੱਧੇ ਦਿਨ 'ਚ ਮੈਂ ਤਾਂ ਉਦੋਂ ਹੀ ਹੈਰਾਨ ਹੋ ਗਿਆ ਜਦੋਂ ਜਲੰਧਰ ਦੇ ਵਿੱਚ ਜਿਸ ਤਰੀਕੇ ਨਾਲ ਸਵੇਰੇ 10:45 ਵਜੇ ਬੰਦੇ ਆਉਂਦੇ ਨੇ, ਜਿਵੇਂ ਭਾਰਗੋ ਕੈਂਪ ਦੇ ਵਿੱਚ ਮੇਨ ਬਾਜ਼ਾਰ ਹੈ, ਉੱਥੇ ਜੁਐਲਰੀ ਸ਼ਾਪ ਲੁੱਟੀ ਜਾਂਦੀ ਹੈ, ਹੱਥ ਜੋੜੀ ਖੜ੍ਹਾ ਸੁਨਿਆਰਾ, ਕਹਿੰਦਾ ਜੀ ਲੈ ਜਾਓ, ਗੋਲੀ ਨਾ ਮਾਰੋ ਮੇਰੇ। 95 ਲੱਖ ਦਾ ਤਾਂ ਗੋਲਡ ਹੀ ਲੈ ਗਏ, ਅੱਠ ਸੈੱਟ ਲੈ ਗਏ, 12 ਚੇਨਾਂ ਲੈ ਗਏ, ਦੋ ਲੇਡੀਜ਼ ਕੜੇ ਲੈ ਗਏ, 2.25 ਲੱਖ ਰੁਪਏ ਕੈਸ਼ ਲੈ ਗਏ। ਆਪਾਂ ਦੇਖਿਆ, ਸਭ ਨੇ CCTV ਦੇਖਿਆ, ਕੀ ਚੱਲ ਰਿਹਾ ਜੀ ਇੱਥੇ? ਮਾਨਸਾ 'ਚ ਆਪਾਂ ਪਹਿਲਾਂ ਉਦੋਂ ਦੇਖਿਆ, 2 ਦਿਨ ਪਹਿਲਾਂ ਕਿਵੇਂ ਗੋਲੀਆਂ ਚਲਾਈਆਂ। ਚਲੋ ਅਨੰਦਪੁਰ ਸਾਹਿਬ ਤਾਂ ਉਹਨਾਂ ਦੀ ਆਪਦੀ ਜ਼ਮੀਨ ਦਾ ਰੌਲਾ ਸੀ, ਗੋਲੀ ਤਾਂ ਉੱਥੇ ਹੀ ਚੱਲੀ। ਲੇਕਿਨ ਕੱਲ੍ਹ ਇੱਕ ਹੋਰ ਰਾਤ ਮਾਛੀਵਾੜੇ, ਮਤਲਬ ਜਿਵੇਂ ਕਾਰ ਰੋਕ ਕੇ ਇੱਕ ਬੰਦੇ ਤੇ ਗੋਲੀ ਚਲਾਈ ਜਿਹੜਾ ਸੈਲੂਨ ਚਲਾਉਂਦਾ ਸੀ, ਤੇ ਉਹ ਵੀ ਜ਼ਖਮੀ ਹੋਇਆ ਪਿਆ। ਉਹ ਤਾਂ ਛੱਡੋ ਤੁਸੀਂ, ਜਿਹੜੇ ਅੱਜ ਹੋਈ ਹੈ, ਤੇ ਉਹ ਤੇਜਪਾਲ ਨਾਂ ਦਾ ਕਬੱਡੀ ਖਿਡਾਰੀ, 250 ਮੀਟਰ ਦੂਰ ਸੀ ਸਾਰਾ ਜਗਰਾਉਂ SSP office ਤੋਂ, ਜਿੱਥੇ ਉਹਨੂੰ ਆ ਕੇ ਕੁੱਟਿਆ ਤੇ ਮਾਰਿਆ, ਪਹਿਲਾਂ ਕੁੱਟਿਆ, ਫਿਰ ਗੋਲੀ ਚਲਾ ਕੇ ਉਹਨੂੰ ਮਾਰਤਾ। ਮਤਲਬ ਇਹ ਚੱਲ ਕੀ ਰਿਹਾ? ਇਹ ਇੱਕ ਵੱਡਾ ਸਵਾਲ ਪੈਦਾ ਹੋ ਗਿਆ ਕਿ ਪੰਜਾਬ ਦੇ ਵਿੱਚ ਸਿਕਿਉਰਿਟੀ ਜਿਹੜੀ ਹੈ ਕਿਉਂ ਨਹੀਂ? ਤੇ ਜੇ ਹੁਣ ਕਹੀਏ ਆਪਦੇ ਬੱਚਿਆਂ ਨੂੰ ਵੀ ਤੁਸੀਂ ਆ ਜਾਓ ਇੰਡੀਆ, ਨਹੀਂ। ਹੁਣ ਮੈਂ ਆਪਦੇ ਗ੍ਰੈਂਡਸਨ ਨੂੰ ਕਿਹਾ, ਆਪਦੇ ਪੋਤੇ ਨੂੰ ਕਿਹਾ, ਕਹਿੰਦਾ ਨਹੀਂ, India is not safe. ਤੇ ਫਿਰ ਕਹੂਗਾ ਕਦੇ ਪੋਲਿਊਸ਼ਨ ਜ਼ਿਆਦਾ ਇੱਥੇ। ਹੁਣ ਜੇ ਬੱਚਿਆਂ ਨੂੰ, ਚੌਥੀ 'ਚ ਪੜ੍ਹਦੇ ਬੱਚੇ ਨੂੰ ਤੇ ਇਸ ਤਰ੍ਹਾਂ ਦੀ ਗੱਲ ਹੈ, ਤੇ ਇਹਦਾ ਮਤਲਬ ਨਵੀਂ ਪੀੜ੍ਹੀ ਤਾਂ ਬਿਲਕੁਲ ਹੀ ਨਹੀਂ ਆਉਣਾ, ਜਿਸ ਤਰ੍ਹਾਂ ਦੇ ਇੱਥੇ ਇਮੇਜ ਉੱਧਰ ਜਾ ਰਿਹਾ। ਤੋ ਇਹ ਸਰਕਾਰਾਂ ਨੂੰ, ਜਿਹੜੇ ਕਹਿੰਦੇ ਸੀ ਨਾ ਇੱਥੇ ਗੋਰੇ ਪੜ੍ਹਨ ਆਉਣਗੇ, ਉਹ ਸੋਚਣਾ ਤੁਸੀਂ, ਉਹ ਤਾਂ ਛੱਡੋ, ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਨੂੰ ਰੋਕਣ ਲਈ ਕੋਈ ਉਹਨਾਂ ਦੀ ਸਿਕਿਉਰਿਟੀ ਤਾਂ ਦਿਓ। ਬੜਾ ਕੁਛ ਐਸਾ ਜਿਹਦੇ ਤੇ ਗੱਲ ਹੋ ਸਕਦੀ ਹੈ, ਪਰ ਵੀਡੀਓ ਲੰਬੀ ਹੋ ਜਾਏਗੀ। ਇੰਨਾ ਹੀ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।